ਉਹ ਬੰਬ ਡਿੱਗ ਗਿਆ, ਉਹ ਬੰਬ ਡਿੱਗ ਗਿਆ, ਉਹ ਬੰਬ ਡਿੱਗ ਗਿਆ, ਉਹ ਗਰਮ ਸੂਟਾਂ ਦੇ ਰੇਟਾਂ ਦੇ ਬੰਬ ਡਿੱਗ ਗਿਆ। ਉਹ ਲੱਗ ਗਈ ਸੇਲ, ਲੱਗ ਗਈ ਸੇਲ। Matu Shree Dastar ਬਾਘੇਪੁਰਾਣੇ ਸਰਦੀਆਂ ਵਾਲੇ ਸੂਟਾਂ ਦੇ ਲੱਗ ਗਈ ਸੇਲ। ਕੋਈ ਪੰਜ ਪਰਸੈਂਟ ਨਹੀਂ, ਕੋਈ ਦਸ ਪਰਸੈਂਟ ਨਹੀਂ, ਉਹ ਤੀਹ ਪਰਸੈਂਟ ਤੱਕ ਦੀ ਸੇਲ। ਸਾਢੇ ਤਿੰਨ ਸੌ ਦਾ ਸੂਟ ਲੈ ਜਾਓ ਦੋ ਸੌ ਪੰਤਾਲੀ ਚ।
ਤੀਹ ਪਰਸੈਂਟ।
ਉਹ ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਦੁਕਾਨਦਾਰ ਹੋ, ਭਾਵੇਂ ਫੇਰੀ ਲੈ ਕੱਪੜਾ ਵੇਚਣਾ, ਆ ਜਾਓ। ਉਹ ਕੋਈ ਸ਼ਰਤ ਨਹੀਂ, ਕੋਈ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, ਭਾਵੇਂ ਚਾਰ ਚਾਰ ਲੈ ਜਾਓ, ਉਹ ਭਾਵੇਂ ਚੁਣ ਚੁਣ ਕੇ ਲੈ ਜਾਓ, ਚੁਣ ਚੁਣ ਕੇ ਤੀਹ ਪਰਸੈਂਟ ਤੱਕ ਦੀ ਸੇਲ ਲੱਗ ਗਈ। ਉਹ ਅਠਾਈ ਜਨਵਰੀ, ਅਠਾਈ ਜਨਵਰੀ, ਉਹ ਅਠਾਈ ਜਨਵਰੀ ਨੋਟ ਕਰ ਲਓ, ਅਠਾਈ ਜਨਵਰੀ, ਸੱਤ ਦਿਨ, ਸੱਤ ਦਿਨ, ਸੱਤ ਦਿਨ, ਵੱਡੇ ਫਾਇਦੇ, ਵੱਡੇ ਫਾਇਦੇ।
ਨਵਾਂ ਕੱਪੜਾ ਅੱਜ ਹੀ ਟਰੱਕ ਭਰ ਕੇ ਲਿਆਂਦਾ ਤੁਹਾਡੇ ਫਾਇਦੇ ਵਾਸਤੇ। ਅਸੀਂ ਲੁੱਟ ਲਿਆਏ ਆ ਉਹਨਾਂ ਦੁਕਾਨਦਾਰਾਂ ਨੂੰ, ਲੁੱਟ ਲਿਆਏ ਆ ਉਹ ਫੈਕਟਰੀ ਵਾਲਿਆਂ ਨੂੰ, ਲੁੱਟ ਲਿਆਏ ਆ ਤੁਹਾਡੇ ਫਾਇਦੇ ਵਾਸਤੇ।
Open challenge, open challenge, open challenge, ਠੋਕ ਕੇ ਚੈਲੰਜ। ਉਹ ਨਾ ਕੋਈ ਇੰਨਾ ਸਸਤਾ ਦੇ ਸਕਦਾ, ਨਾ ਕਿਸੇ ਤੋਂ ਦੇ ਹੋਣਾ।
ਆ ਚੱਕੋ, ਰਾਮ ਟੈਕਸ ਬ੍ਰਾਂਡ ਦਾ ਸੂਟ ਲੈ ਕੇ ਆ ਗਏ। ਰਾਮ ਟੈਕਸ ਦਾ, ਵੱਡੀਆਂ ਵੱਡੀਆਂ ਕੰਪਨੀਆਂ, ਸ਼ੰਕਰ ਦਾ, ਰਾਮ ਟੈਕਸ ਦਾ, ਏਕੇ ਦਾ ਗਰਮ ਕੱਪੜਾ ਤੀਹ ਪਰਸੈਂਟ ਲੈਸ, ਹੋਲਸੇਲ ਰੇਟਾਂ ਤੋਂ ਵੀ ਤੀਹ ਪਰਸੈਂਟ ਲੈਸ।
ਚਾਹੇ ਤੁਸੀਂ ਬੱਸ ਜਾ ਜਾਓ, ਚਾਹੇ ਤੁਸੀਂ ਟੈਂਪੂ ਜਾ ਜਾਓ, Baghapurana ਬੱਸ ਸਟੈਂਡ ਤੇ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਕਰਤੀ ਆ। ਉਹ ਖੁੱਲੀ ਡੁੱਲੀ ਪਾਰਕਿੰਗ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ, ਸੇਲਮੈਨ ਵੀ ਬਹੁਤ ਟੌਪ ਦੇ ਆ। ਸੋਫੇ ਤੇ ਬਿਠਾਏ ਕੱਪੜਾ ਦੇਵਾਂਗੇ, ਚਾਹ ਪਾਣੀ ਪੂਰਾ ਪਿਲਾਵਾਂਗੇ, ਸੂਟ ਦੇਵਾਂਗੇ ਬੁਲਬੁਲ ਦੇ ਬੱਚਿਆਂ ਵਰਗੇ। ਉਹ ਰੇਟ ਮਿੱਟੀ ਦੇ ਭਾਅ ਕਰਤੇ ਆ।
ਅੱਜ ਤੱਕ ਪੰਜਾਬ ਦੇ ਇਤਿਹਾਸ ਤੇ ਸੇਲ ਨਹੀਂ ਲੱਗੀ ਵੱਡੀ ਆਮ ਲੋਕਾਂ ਲਈ। ਓਏ ਗੱਲ ਇੱਥੇ ਨਹੀਂ ਜੇ ਮੁੱਕਦੀ। ਗਰਮ ਸੂਟਾਂ ਤੇ ਆਫਰਾਂ, ਕਢਾਈ ਵਾਲੇ ਸੂਟਾਂ ਤੇ ਆਫਰਾਂ, ਦਾਜਵਰੀ ਦੇ ਸੂਟਾਂ ਤੇ ਆਫਰਾਂ, ਕੰਬਲਾਂ ਤੇ ਆਫਰਾਂ, ਕੋਟ ਪੈਂਟ ਤੇ ਆਫਰਾਂ।
ਉਹ ਬੰਬ ਡਿੱਗ ਗਿਆ, ਉਹ ਬੰਬ ਡਿੱਗ ਗਿਆ, ਉਹ ਬੰਬ ਡਿੱਗ ਗਿਆ, ਉਹ ਗਰਮ ਸੂਟਾਂ ਦੇ ਰੇਟਾਂ ਦੇ ਬੰਬ ਡਿੱਗ ਗਿਆ। ਉਹ ਲੱਗ ਗਈ ਸੇਲ, ਲੱਗ ਗਈ ਸੇਲ। Matu Shree Dastar ਬਾਘੇਪੁਰਾਣੇ ਸਰਦੀਆਂ ਵਾਲੇ ਸੂਟਾਂ ਦੇ ਲੱਗ ਗਈ ਸੇਲ। ਕੋਈ ਪੰਜ ਪਰਸੈਂਟ ਨਹੀਂ, ਕੋਈ ਦਸ ਪਰਸੈਂਟ ਨਹੀਂ, ਉਹ ਤੀਹ ਪਰਸੈਂਟ ਤੱਕ ਦੀ ਸੇਲ। ਸਾਢੇ ਤਿੰਨ ਸੌ ਦਾ ਸੂਟ ਲੈ ਜਾਓ ਦੋ ਸੌ ਪੰਤਾਲੀ ਚ, ਪੰਜ ਸੌ ਦਾ ਸੂਟ ਲੈ ਜਾਓ ਸਾਢੇ ਤਿੰਨ ਸੌ ਚ, ਹਜ਼ਾਰ ਵਾਲਾ ਸੂਟ ਲੈ ਜਾਓ ਸੱਤ ਸੌ ਰੁਪਏ ਚ। ਉਹ ਖੁੱਲੇ ਪਟਾਕੇ ਪਾ ਦੇ, ਖੁੱਲੇ ਪਟਾਕੇ, ਰੇਟ ਲਿਖ ਲਿਖ ਕੇ ਲਾਤੇ, ਵੱਡੇ ਫਾਇਦੇ, ਰੰਗ ਵੀ ਵੱਖਰੇ, ਡਿਜ਼ਾਈਨ ਵੀ ਵੱਖਰੇ, ਰੇਟ ਲਿਖ ਲਿਖ ਕੇ ਲਾਤੇ। ਜਿਹੜਾ ਸੂਟ ਸਾਢੇ ਤਿੰਨ ਸੌ ਦਾ, ਇਹ ਤੇ ਵੀ ਲੱਗ ਗਈ ਤੀਹ ਪਰਸੈਂਟ ਦੀ ਸੇਲ ਦੋ ਸੌ ਪੰਤਾਲੀ ਚ।
ਓ ਬਿਲਕੁਲ ਭਾਜੀ, ਆ ਚੱਕੋ, ਪੈ ਗਿਆ ਪਟਾਕਾ ਪੈ ਗਿਆ। ਓਏ ਹਿੱਲ ਗਏ ਦੁਕਾਨਦਾਰ, ਓਏ ਕਿੱਥੋਂ ਦੇ ਦੇਣਗੇ Matu Shree Dastar ਬਾਘੇਪੁਰਾਣੇ ਪਹਿਲਾਂ ਪਾਉਂਦੇ ਆਉਣਾ ਲੋਕਾਂ ਨੇ। ਚੱਕੋ, ਕੋਈ ਪੰਜਾਹ ਰੁਪਏ ਲੈਸ ਕਰਦਾ, ਕੋਈ ਸੌ ਲੈਸ ਕਰਦਾ, ਓਏ ਕਰਤਾ।
ਤੀਹ ਪਰਸੈਂਟ, ਤੀਹ ਪਰਸੈਂਟ, ਤੀਹ ਪਰਸੈਂਟ।
ਉਹ ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਦੁਕਾਨਦਾਰ ਹੋ, ਭਾਵੇਂ ਫੇਰੀ ਲੈ ਕੱਪੜਾ ਵੇਚਣਾ, ਆ ਜਾਓ। ਉਹ ਕੋਈ ਸ਼ਰਤ ਨਹੀਂ, ਕੋਈ ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ। ਭਾਵੇਂ ਇੱਕ ਇੱਕ ਲੈ ਜਾਓ, ਭਾਵੇਂ ਦੋ ਦੋ ਲੈ ਜਾਓ, ਭਾਵੇਂ ਚਾਰ ਚਾਰ ਲੈ ਜਾਓ, ਉਹ ਭਾਵੇਂ ਚੁਣ ਚੁਣ ਕੇ ਲੈ ਜਾਓ, ਚੁਣ ਚੁਣ ਕੇ ਤੀਹ ਪਰਸੈਂਟ ਤੱਕ ਦੀ ਸੇਲ ਲੱਗ ਗਈ। ਆਹ ਦੇਖੋ ਜੀ, ਰੇਟ ਦੇਖੋ ਕੀ ਆ, ਪੰਜ ਸੌ ਰੁਪਏ ਵਾਲਾ ਸੂਟ ਕਰਤਾ ਸਾਢੇ ਤਿੰਨ ਸੌ ਚ।
ਨਾ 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 ਨਾ, ਓਏ ਲਾਟ ਹੈ ਨਹੀਂ ਇਹ, ਓਏ ਕੋਈ ਗਲਿਆ ਫਟਿਆ ਨਹੀਂ ਸੂਟ ਹੈਗਾ, ਓਏ ਕੋਈ ਲਾਟ ਨਹੀਂ, ਕੋਈ ਘੱਟ ਰੇਟਾਂ ਦੇ ਸਟਾਕ ਨਹੀਂ ਚੱਕ ਕੇ ਲਿਆਂਦਾ। ਨਵਾਂ ਕੱਪੜਾ ਅੱਜ ਹੀ ਟਰੱਕ ਭਰ ਕੇ ਲਿਆਂਦਾ ਤੁਹਾਡੇ ਫਾਇਦੇ ਵਾਸਤੇ। ਅਸੀਂ ਲੁੱਟ ਲਿਆਏ ਆ ਉਹਨਾਂ ਦੁਕਾਨਦਾਰਾਂ ਨੂੰ, ਲੁੱਟ ਲਿਆਏ ਆ ਉਹ ਫੈਕਟਰੀ ਵਾਲਿਆਂ ਨੂੰ, ਲੁੱਟ ਲਿਆਏ ਆ ਤੁਹਾਡੇ ਫਾਇਦੇ ਵਾਸਤੇ। ਚੱਕੋ ਆ ਰਾਮ ਟੈਕਸ ਦੇ ਸੂਟ, ਰਾਮ ਟੈਕਸ ਦੇ ਸੂਟ।
ਓਏ ਆਹ ਦੇਖੋ, ਉਹ ਦੋ ਸੌ ਵਾਲਾ, ਪੰਜ ਸੌ ਵਾਲਾ, ਭਾਵੇਂ ਤੁਸੀਂ ਲੈ ਜਾਓ ਹਜ਼ਾਰ ਵਾਲਾ ਸੂਟ, ਇਹ ਤੇ ਵੀ ਲੱਗ ਗਈ ਤੀਹ ਪਰਸੈਂਟ ਦੀ ਸੂਟ। ਜਿਹੜਾ ਹਜ਼ਾਰ ਰੁਪਏ ਦਾ ਸੂਟ ਅਸੀਂ ਦਵਾਂਗੇ ਸੱਤ ਸੌ ਚ, ਖੁੱਲੇ ਫਾਇਦੇ। ਉਹ open challenge, open challenge, open challenge, ਠੋਕ ਕੇ ਚੈਲੰਜ। ਉਹ ਨਾ ਕੋਈ ਇੰਨਾ ਸਸਤਾ ਦੇ ਸਕਦਾ, ਨਾ ਕਿਸੇ ਤੋਂ ਦੇ ਹੋਣਾ।
ਆ ਚੱਕੋ ਉਹ ਰਾਮ ਟੈਕਸ ਬ੍ਰਾਂਡ ਦਾ ਸੂਟ ਲੈ ਕੇ ਆ ਗਏ, ਰਾਮ ਟੈਕਸ ਦਾ। ਵੱਡੀਆਂ ਵੱਡੀਆਂ ਕੰਪਨੀਆਂ, ਸ਼ੰਕਰ ਦਾ, ਰਾਮ ਟੈਕਸ ਦਾ, ਏਕੇ ਦਾ ਗਰਮ ਕੱਪੜਾ ਤੀਹ ਪਰਸੈਂਟ ਲੈਸ, ਹੋਲਸੇਲ ਰੇਟਾਂ ਤੋਂ ਵੀ ਤੀਹ ਪਰਸੈਂਟ ਲੈਸ। ਰੰਗ, ਕਲਰ, ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, ਫਰੈਸ਼ ਸੌਦਾ ਦਵਾਂਗੇ। ਉਹ ਚਾਹੇ ਸੈੱਟ ਵਾਈਜ਼ ਲੈ ਜਾਓ, ਉਹ ਚਾਹੇ ਟਰੱਕ ਵਾਈਜ਼ ਲੈ ਜਾਓ, ਚਾਹੇ ਦੁਕਾਨਦਾਰੋ ਜਿੰਨੇ ਮਰਜ਼ੀ ਸੂਟ ਲੈ ਜਾਓ, ਤੀਹ ਪਰਸੈਂਟ ਲੈਸ, ਤੀਹ ਪਰਸੈਂਟ ਲੈਸ।
ਉਹ ਲੈ ਆਂਦੇ, ਉਹ ਲੈ ਆਂਦੇ, ਉਹ ਲੈ ਆਂਦੇ, ਚੁਣ ਚੁਣ ਕੇ ਬੁੱਲ ਬੁੱਲ ਦੇ ਬੱਚੇ ਵਰਗੇ ਸੂਟ ਲਿਆਂਦੇ। ਉਹ ਜਿਹੜਾ ਮਰਜ਼ੀ ਪ੍ਰਿੰਟ ਲੈ ਜਾਓ ਓਏ, ਉਹ ਜਿਹੜਾ ਮਰਜ਼ੀ ਰੰਗ ਲੈ ਜਾਓ, ਲੱਗ ਗਈ ਤੀਹ ਪਰਸੈਂਟ ਤੱਕ ਦੀ ਸੇਲ। ਜਿਹੜਾ ਸੂਟ ਸਾਢੇ ਤਿੰਨ ਸੌ ਦਾ ਉਹ ਦੋ ਸੌ ਚਾਲੀ ਚ ਕਰਤਾ। ਦੇਖੋ ਡਿਜ਼ਾਈਨ, ਛੇਤੀ ਛੇਤੀ ਆ ਜਾਓ। ਗੱਲ ਸੁਣ ਲਓ ਧਿਆਨ ਦੇ ਨਾਲ, ਸਿਰਫ ਸੱਤ ਦਿਨ, ਸੱਤ ਦਿਨ ਦੀ ਸੇਲ ਆ, ਸੱਤ ਦਿਨ ਦੀ। ਸੱਤ ਦਿਨ ਤੋਂ ਬਾਅਦ ਇਹ ਕੱਪੜਾ ਨਹੀਂ ਮਿਲਣਾ।
ਆ ਚੱਕੋ ਹੁਣ ਕੋਟਰੇ ਦਾ ਕੱਪੜਾ ਵੀ ਤੀਹ ਪਰਸੈਂਟ ਲੈਸ ਤੇ ਲਾਤਾ। ਉਹ ਰੰਗ ਡਿਜ਼ਾਈਨ ਦੇਖ ਲਓ, ਮੈਚਿੰਗਾਂ ਲਾਤੀਆਂ ਤੀਹ ਤੀਹ ਪਰਸੈਂਟ ਲੈਸ ਤੇ। ਉਹ ਚੱਕੀ ਚੱਲੋ, ਓਏ ਆ ਜਾਓ, ਹੁਣ ਮੇਲਾ ਲੱਗ ਗਿਆ ਸੱਤਾਂ ਦਿਨਾਂ ਦਾ। ਉਹ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਤੀਹ ਪਰਸੈਂਟ ਲੈਸ। ਉਹ ਚੱਕੋ ਭਾਜੀ, ਉਹ ਸ਼ਿਮਰ ਦਾ ਕੱਪੜਾ ਵੀ ਆ ਗਿਆ। ਲੋ ਭਾਜੀ, ਇਹ ਵੀ ਤੀਹ ਪਰਸੈਂਟ ਲੈਸ ਤੇ ਲਾ ਦਿੰਦੇ ਆ। ਓਏ ਹੁਣ ਫੋਨ ਦਾ ਖਹਿੜਾ ਛੱਡ ਦੋ ਭਾਜੀ, ਓਏ ਆ ਜਾਣਗੇ ਲੋਕੀ, ਉਹ ਮੈਸੇਜ ਕਰੀ ਜਾਂਦੇ ਆ, ਆ ਜਾਣਗੇ। ਆ ਚੱਕੋ ਤੀਹ ਪਰਸੈਂਟ ਲੈਸ ਤੇ ਸ਼ਿਮਰ ਦਾ ਕੱਪੜਾ ਵੀ ਤੀਹ ਪਰਸੈਂਟ ਲੈਸ ਤੇ ਲਾਤਾ ਤੀਹ ਪਰਸੈਂਟ।
ਉਹ ਨੋਟ ਕਰ ਲਓ ਨੋਟ, ਉਹ ਅਠਾਈ ਜਨਵਰੀ ਤੱਕ ਲਾਤੀ ਸੇਲ।
ਅਠਾਈ ਜਨਵਰੀ ਦਿਨ ਮੰਗਲਵਾਰ, ਉਹ ਸੱਤ ਦਿਨ ਫਾਇਦੇ ਹੋਣੇ ਆ। ਚਾਹੇ ਕੁੜੀਆਂ ਚਿੜੀਆਂ ਵਾਲੇ ਸੂਟ ਲੈ ਜਾਓ, ਉਹ ਚਾਹੇ ਬਜ਼ੁਰਗਾਂ ਲਈ ਲੈ ਜਾਓ, ਉਹ ਚਾਹੇ ਮਿਡਲ ਏਜ ਲਈ ਲੈ ਲਓ, ਰੰਗ ਗੂੜੇ ਗੂੜੇ ਲੈ ਜਾਓ, ਤੀਹ ਪਰਸੈਂਟ ਤੱਕ ਵੱਡੇ ਫਾਇਦੇ। ਉਹ ਜਿਹੜਾ ਮਰਜ਼ੀ ਸੂਟ ਕੱਢ ਲਓ, ਵੱਡੇ ਫਾਇਦੇ ਸਿਰਫ ਤੇ ਸਿਰਫ Matu Shree Dastar, Moga road, Baghapurana.
ਆ ਚੱਕੋ ਭਾਜੀ, ਆ ਕਢਾਈ ਕੱਢਿਆ ਡਿਜੀਟਲ ਸੂਟ, ਇਹਦੇ ਤੇ ਵੀ ਤੀਹ ਪਰਸੈਂਟ ਲੈਸ। ਰੰਗ, ਡਿਜ਼ਾਈਨ, ਕਲਰ ਜਿੰਨੇ ਮਰਜ਼ੀ ਲੈ ਜਾਓ। ਉਹ ਸੱਤਾਂ ਦਿਨਾਂ ਦੇ ਵਿੱਚ ਆ ਜਾਓ ਬਾਘੇਪੁਰਾਣੇ। ਉਹ ਰਕਸ਼ੇ ਦੀ ਸਰਵਿਸ ਫ੍ਰੀ ਹੈਗੀ ਆ। ਮੋਗਾ ਰੋਡ ਤੇ ਖੁੱਲੀ ਡੁੱਲੀ ਪਾਰਕਿੰਗ ਆ। ਆ ਜਿੰਨਾ ਮਰਜ਼ੀ ਕੱਪੜਾ ਉਹ ਟਰੱਕ ਭਰ ਕੇ ਲੈ ਜਾਓ, ਉਹ ਟਰਾਲੀਆਂ ਭਰ ਭਰ ਲੈ ਜਾਓ, ਉਹ ਖਾਲੀ ਕਰ ਦੇਣਾ ਤੀਹ ਪਰਸੈਂਟ ਆਫ ਤੇ।
ਉਹ ਚਾਹੇ ਤੁਸੀਂ ਬੱਸ ਜਾ ਜਾਓ, ਚਾਹੇ ਤੁਸੀਂ ਟੈਂਪੂ ਜਾ ਜਾਓ, ਬਾਘੇਪੁਰਾਣਾ ਬੱਸ ਸਟੈਂਡ ਤੇ ਰਿਕਸ਼ੇ ਦੀ ਸਰਵਿਸ ਵੀ ਬਿਲਕੁਲ ਫ੍ਰੀ ਕਰਤੀ ਆ। ਉਹ ਖੁੱਲੀ ਡੁੱਲੀ ਪਾਰਕਿੰਗ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ, ਸੇਲਮੈਨ ਵੀ ਬਹੁਤ ਟੌਪ ਦੇ ਆ। ਸੋਫੇ ਤੇ ਬਿਠਾਏ ਕੱਪੜਾ ਦੇਵਾਂਗੇ, ਚਾਹ ਪਾਣੀ ਪੂਰਾ ਪਿਲਾਵਾਂਗੇ, ਸੂਟ ਦੇਵਾਂਗੇ ਬੁਲਬੁਲ ਦੇ ਬੱਚਿਆਂ ਵਰਗੇ। ਉਹ ਰੇਟ ਮਿੱਟੀ ਦੇ ਭਾਅ ਕਰਤੇ ਆ। ਆ ਜਾਓ, ਵੱਡੇ ਫਾਇਦੇ।
ਉਹ ਲਾਟ ਨਹੀਂ ਜੇ ਹੈਗੇ, ਲਾਟ ਨਹੀਂ ਹੈਗੇ। ਉਹ ਰਾਮਟੈਕਸ ਦਾ ਬ੍ਰਾਂਡ, ਉਹ ਚੱਕੋ ਵੱਡੇ ਵੱਡੇ ਬ੍ਰਾਂਡ ਤੀਹ ਤੀਹ ਪਰਸੈਂਟ ਆਫਰਾਂ ਤੇ। ਚਾਹੇ ਡਿਜੀਟਲ ਪ੍ਰਿੰਟ ਲੈ ਲਓ, ਚਾਹੇ ਜਿਹੜੇ ਮਰਜ਼ੀ ਲੈ ਲਓ, ਟੌਪ ਦੇ ਕੱਪੜੇ, ਚਾਹੇ ਪਸ਼ਮੀਨਾ, ਚਾਹੇ ਅਲਪਾਈਨ, ਚਾਹੇ ਵੈਲਵਟ, ਜਿਹੜਾ ਮਰਜ਼ੀ ਪ੍ਰਿੰਟ ਸੂਟ ਤੇ ਉਂਗਲ ਲਾ ਦਿਓ, ਤੀਹ ਪਰਸੈਂਟ ਲੈਸ। ਅੱਜ ਤੱਕ ਪੰਜਾਬ ਦੇ ਇਤਿਹਾਸ ਤੇ ਸੇਲ ਨਹੀਂ ਲੱਗੀ ਵੱਡੀ ਆਮ ਲੋਕਾਂ ਲਈ। ਓਏ ਗੱਲ ਇੱਥੇ ਨਹੀਂ ਜੇ ਮੁੱਕਦੀ। ਗਰਮ ਸੂਟਾਂ ਤੇ ਆਫਰਾਂ, ਕਢਾਈ ਵਾਲੇ ਸੂਟਾਂ ਤੇ ਆਫਰਾਂ, ਦਾਜਵਰੀ ਦੇ ਸੂਟਾਂ ਤੇ ਆਫਰਾਂ, ਕੰਬਲਾਂ ਤੇ ਆਫਰਾਂ, ਕੋਟ ਪੈਂਟ ਤੇ ਆਫਰਾਂ, ਤੇ ਹੋਰ ਕੀ ਚਾਹੀਦਾ?
ਅਠਾਈ ਜਨਵਰੀ, ਅਠਾਈ ਜਨਵਰੀ, ਉਹ ਅਠਾਈ ਜਨਵਰੀ ਨੋਟ ਕਰ ਲਓ, ਅਠਾਈ ਜਨਵਰੀ, ਸੱਤ ਦਿਨ, ਸੱਤ ਦਿਨ, ਸੱਤ ਦਿਨ, ਵੱਡੇ ਫਾਇਦੇ, ਵੱਡੇ ਫਾਇਦੇ। ਆ ਜਾਓ ਮੋਗਾ ਰੋਡ ਬਾਘੇਪੁਰਾਣਾ ਸਟੋਰ ਤੇ Matu Shree Dastar ਤੇ, ਜਿੱਥੇ ਬਹੁਤ ਵੱਡੇ ਫਾਇਦੇ ਹੋਣੇ ਆ, ਤੀਹ ਪਰਸੈਂਟ ਤੱਕ ਦੀ ਸੇਲ। ਉਹ ਚਾਹੇ ਤੁਸੀਂ ਰੀਸੇਲਰ ਹੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਚਾਹੇ ਤੁਸੀਂ ਫੇਰੀ ਲੈ ਕੱਪੜਾ ਵੇਚਦੇ ਹੋ, ਚਾਹੇ ਤੁਸੀਂ ਮਹੱਲਿਆਂ ਦੇ ਵਿੱਚ ਕੱਪੜਾ ਵੇਚਦੇ ਹੋ ਗਰੁੱਪਾਂ ਦੇ ਗਰੁੱਪ ਬਣਾ ਕੇ, ਉਹ ਜੋ Matu Shree Dastar ਫਾਇਦਾ ਕਰੀ ਜਾਂਦਾ। ਉਹ ਭਾਵੇਂ ਇੱਕ ਸੂਟ ਲੈ ਜਾਓ, ਭਾਵੇਂ ਦੋ ਸੂਟ ਲੈ ਜਾਓ, ਭਾਵੇਂ ਤਿੰਨ ਸੂਟ ਲੈ ਜਾਓ, ਭਾਵੇਂ ਲੈ ਜਾਓ ਚਾਰ ਸੂਟ, ਸ਼ਰਤ ਕੋਈ ਨਹੀਂ, ਬਸ ਫਾਇਦੇ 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 ਕਰਤੇ ਫਾਇਦੇ।
ਉਹ ਚੱਕੋ, ਓਏ ਆ ਜਾਓ ਹੁਣ। ਉਹ ਵੈਲਵਟ ਦਾ ਸੂਟ ਕਢਾਈ ਵਾਲਾ, ਦੁਪੱਟਾ ਵੀ ਫੋਰ ਸਾਈਡ ਕਢਾਈ ਵਾਲਾ, ਤਿੰਨ ਹਜ਼ਾਰ ਵਾਲਾ ਸੂਟ ਤਿੰਨ ਹਜ਼ਾਰ ਦੇ ਦੋ ਭਾਜੀ, ਤਿੰਨ ਹਜ਼ਾਰ ਦੇ।
ਪੰਦਰਾਂ ਸੌ ਦਾ।
ਓਏ ਬਿਲਕੁਲ ਭਾਜੀ, ਪੰਦਰਾਂ ਸੌ ਰੁਪਏ ਦਾ ਕਢਾਈ ਕੱਢਿਆ ਵੈਲਵਟ ਦਾ ਸੂਟ ਦੇ ਰਿਹਾ। ਚੱਕੋ, ਮੁਕਾਬਲਾ ਕਰੋ ਹੁਣ।
ਉਹ ਕੋਈ ਕਹਿੰਦਾ ਤਿੰਨ ਹਜ਼ਾਰ, ਕੋਈ ਕਹਿੰਦਾ ਬੱਤੀ ਸੌ, ਕੋਈ ਕਹਿੰਦਾ ਪੈਂਤੀ ਸੌ, ਸਾਡੇ ਕੋਲ ਆ ਜਾਓ, ਲੈ ਲਓ ਪੰਦਰਾਂ ਸੌ ਚ।
ਉਹ ਚੱਕੋ ਹੁਣ ਆ ਸ਼ੰਕਰ ਦੀ ਅਲਪਾਈਨ। ਓਏ ਲੈਸਾਂ ਲੂਸਾਂ ਛੱਡੋ, ਚੱਕੋ ਸਾਢੇ ਤਿੰਨ ਸੌ ਦੇ ਸੂਟ ਲੈ ਜਾਓ ਪੰਜ ਮੀਟਰ, ਸਾਢੇ ਤਿੰਨ ਸੌ ਰੁਪਏ 'ਚ ਪੰਜ ਮੀਟਰ ਡਿਜੀਟਲ ਸੂਟ ਸ਼ੰਕਰ ਦਾ।
ਅਲਪਾਈਨ ਦਾ ਲੈ ਜਾਓ।
ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, ਆ ਜਾਓ ਸਵੇਰੇ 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 ਹੀ, ਚਾਹੇ ਸਕੂਟਰ, ਚਾਹੇ ਮੋਟਰਸਾਈਕਲ, ਚਾਹੇ ਗੱਡੀ, ਚਾਹੇ ਬੱਸ, ਚਾਹੇ ਟੈਂਪੂ, ਭਾਵੇਂ ਰਿਕਸ਼ੇ 'ਚ ਬੈਠ ਕੇ ਆ ਜਾਓ। Baghapurana ਬੱਸ ਸਟੈਂਡ ਤੋਂ ਰਿਕਸ਼ੇ ਤੇ ਆਉਣ ਦੀ ਸਰਵਿਸ ਬਿਲਕੁਲ ਫ੍ਰੀ। ਵੱਡੇ ਫਾਇਦੇ, ਅਠਾਈ ਜਨਵਰੀ ਤੱਕ ਸੱਤ ਦਿਨ ਦੀ ਸੇਲ ਆ, ਤੀਹ ਪਰਸੈਂਟ ਤੱਕ ਦੀ ਆਫਰ ਨਹੀਂ ਮਿਲਣੀ ਕਿਤੋਂ। ਕੈਮਰਾਮੈਨ ਮੰਗਲ ਸਿੰਘ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.